ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸੁਰੇਸ਼ ਅਣਖੀ।
ਇਹ ਅੱਜ ਜਿਹੜਾ ਬਲੱਡ ਕੈਂਪ ਲਾਇਆ ਹੈ, ਕਿਸ ਉਪਲਕਸ਼ 'ਚ ਲਾਇਆ?
ਮੇਰੇ ਬੇਟਾ ਕ੍ਰਾਂਤੀਵੀਰ, ਜਿਹਦੇ ਜਨਮ ਦਿਨ ਮੌਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖੂਨਦਾਨ ਕੈਂਪ ਹੈ ਜਿਹੜਾ ਸਰਕਾਰੀ ਬਲੱਡ ਬੈਂਕ ਦੇ ਵਿੱਚ ਸਾਡੀ ਜਿਹੜੀ ਟੀਮ ਹੈ ਮਿਸ਼ਨ ਲਾਲੀ ਤੇ ਹਰਿਆਲੀ, ਬਲੱਡ ਹੈਲਪਲਾਈਨ ਫਾਊਂਡੇਸ਼ਨ ਰਜਿਸਟਰ ਰਾਜਪੁਰਾ, ਨਿਰਸਵਾਰਥ ਭਾਵ ਫਾਊਂਡੇਸ਼ਨ ਜੀਰਕਪੁਰ ਪੰਜਾਬ ਤੇ HDFC bank ਦੇ ਸਹਿਯੋਗ ਨਾਲ ਕੈਂਪ ਲਗਾਇਆ ਗਿਆ ਹੈ। ਸੋ ਇੱਥੇ ਸਾਡੇ ਜਿਹੜੇ ਰਾਜਪੁਰੇ ਇਲਾਕੇ ਦੇ ਮਹਾਨ ਖੂਨਦਾਨੀ ਤੇ ਐਮਰਜੈਂਸੀ ਡੋਨਰ ਹੈ, ਉਹਨਾਂ ਨੇ ਪਹੁੰਚ ਕੇ ਇੱਥੇ ਖੂਨਦਾਨ ਕੀਤਾ ਹੈ ਤੇ ਮੇਰੇ ਬੇਟੇ ਨੂੰ ਆਸ਼ੀਰਵਾਦ ਦਿੱਤਾ ਹੈ। ਜਿੰਨੇ ਵੀ ਇੱਥੇ ਸਾਡੇ ਖੂਨਦਾਨੀ, ਡੋਨਰਜ਼, ਮੋਟੀਵੇਟਰ ਜਾਂ ਸੰਸਥਾ ਦੇ ਮੈਂਬਰ ਹੈ, ਇਹਨਾਂ ਨੇ ਇਸ ਕੈਂਪ ਨੂੰ ਸਫਲ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਸਾਡੀ ਜਿਹੜੀ ਟੀਮ ਹੈ ਮਿਸ਼ਨ ਲਾਲੀ ਤੇ ਹਰਿਆਲੀ, ਉਹ ਪੰਜਾਬ ਪੱਧਰ ਤੇ ਖੂਨਦਾਨ ਸੇਵਾਵਾਂ ਦੇ ਵਿੱਚ ਆਪਣਾ ਵੱਡਮੁੱਲਾ ਯੋਗਦਾਨ ਪਾ ਰਹੀ ਹੈ।
ਦਾ ਮੁੰਡੇ ਦਾ ਨਾਮ ਵੀ ਤੁਸੀਂ ਬੜਾ ਵਧੀਆ ਰੱਖਿਆ ਹੋਇਆ ਕ੍ਰਾਂਤੀਵੀਰ, ਤੇ 16ਵਾਂ ਜਨਮ ਦਿਨ ਹੈ ਤੇ 16ਵਾਂ ਬਲੱਡ ਕੈਂਪ ਵੀ ਲਾ ਰਹੇ ਹੋ ਤੁਸੀਂ। ਤੇ ਬਲੱਡ ਦੀ ਜਿਹੜੀ ਕੀਮਤ ਹੈ ਉਹ ਉਹੀ ਜਾਣਦਾ ਹੈ ਜਿਹਨੂੰ ਬਲੱਡ ਦੀ ਲੋੜ ਹੁੰਦੀ ਹੈ। ਤੇ ਕੁਝ ਕੁ ਨੌਜਵਾਨ ਹੈਗੇ ਜਿਹੜੇ ਗਲਤ ਸੰਗਤ 'ਚ ਜਾ ਕੇ ਇਸ ਬਲੱਡ ਨੂੰ ਬਹਾਂਦੇ ਹੈ, ਕਿਸੇ ਨਾਲ ਲੜਾਈ ਝਗੜਾ ਕਰਕੇ, ਉਹਨਾਂ ਲੋਕਾਂ ਨੂੰ ਕਿਆ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਕਿੰਨਾ ਚੰਗਾ ਹੋਵੇ ਜੇ ਖੂਨ ਨਾਲੀਆਂ ਵਿੱਚ ਰੁੜਨ ਦੀ ਬਜਾਏ, ਕਿੰਨਾ ਚੰਗਾ ਹੋਵੇ ਜੇ ਖੂਨ ਨਾਲੀਆਂ ਦੇ ਵਿੱਚ ਰੁੜਨ ਦੀ ਬਜਾਏ ਨਾੜੀਆਂ ਦੇ ਵਿੱਚ ਜ਼ਿੰਦਗੀ ਬਣ ਕੇ ਦੌੜੇ। ਸੋ ਸਾਡੀ ਜਿਹੜੀ ਟੀਮ ਹੈ ਨਾ, ਉਹ ਨੌਜਵਾਨਾਂ ਨੂੰ ਪ੍ਰੇਰਿਤ ਕਰਦੀ ਹੈ, ਖੂਨਦਾਨ ਨਾਲ ਜੋੜਦੀ ਹੈ। ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਨਸ਼ਿਆਂ ਤੋਂ ਹਟ ਕੇ, ਨਸ਼ਿਆਂ ਤੋਂ ਹਟ ਕੇ ਜਿਹੜਾ ਆਪਣਾ ਸਰੀਰ ਹੈ ਤੰਦਰੁਸਤ ਰੱਖ ਕੇ ਨੇੜਲੇ ਬਲੱਡ ਬੈਂਕ 'ਚ ਪਹੁੰਚੋ, ਤਾਂ ਕਿ ਸਮਾਂ ਰਹਿੰਦਿਆਂ ਖੂਨਦਾਨ ਕਰਕੇ ਕੀਮਤੀਆਂ ਜਾਨਾਂ ਨੂੰ ਬਚਾਇਆ ਜਾ ਸਕੇ। ਜੋ ਸਾਡੇ ਟੀਮ ਦਾ ਸਲੋਗਨ ਹੈ, ਡਾਇਲੋਗ ਹੈ ਮਿਸ਼ਨ ਲਾਲੀ ਤੇ ਹਰਿਆਲੀ ਦਾ, ਬਲੱਡ ਹੈਲਪਲਾਈਨ ਫਾਊਂਡੇਸ਼ਨ ਦਾ, ਅਸੀਂ ਹਮੇਸ਼ਾ ਕਹਿੰਦੇ ਹਾਂ ਕਿ "तुम वाकिफ़ नहीं हमारे जुनून से, हम जान बचा लेते खून से।" ਸੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿੱਥੋਂ ਤੱਕ ਇਹ ਆਵਾਜ਼ ਜਾਂਦੀ ਹੈ ਪੰਜਾਬ ਦੇ ਵਿੱਚ, ਆਲ ਇੰਡੀਆ ਦੇ ਵਿੱਚ, ਅਸੀਂ ਉਹਨਾਂ ਗੁੰਮਰਾਹ ਹੋ ਚੁੱਕੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਦੀ ਸਮਾਜਿਕ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਘਰ ਦੀ ਜ਼ਿੰਮੇਵਾਰੀਆਂ ਦੇ ਨਾਲ ਨਾਲ ਲੋਕ ਭਲਾਈ ਕੰਮਾਂ ਦੇ ਵਿੱਚ ਡਟ ਜਾਓ ਤੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਜਿੱਥੇ ਵੀ ਖੂਨ ਦੀ ਲੋੜ ਹੈ, ਉੱਥੇ ਪਹੁੰਚ ਕੇ ਖੂਨਦਾਨ ਕਰੋ। ਜਿੱਥੇ ਵੀ ਨੇੜਲਾ ਬਲੱਡ ਬੈਂਕ ਹੈ, ਇਹ ਜ਼ਰੂਰੀ ਨਹੀਂ ਹੈ ਕਿ ਕਿਸੇ ਇੱਕ ਬੈਨਰ ਥੱਲੇ ਕੰਮ ਕਰਨਾ, ਅਨੇਕਾਂ ਸੰਸਥਾਵਾਂ ਲੱਗੀਆਂ ਹੋਈਆਂ ਨੇ ਖੂਨਦਾਨ ਦੇ ਵਿੱਚ। ਤੇ ਸਾਡਾ ਜੋ ਅੱਜ ਖੂਨਦਾਨ ਕੈਂਪ ਲਾਉਣ ਦਾ ਮੋਟਿਵ ਹੈ, ਅਸੀਂ ਉਹਨਾਂ ਹਜ਼ਾਰਾਂ ਨੌਜਵਾਨਾਂ ਨੂੰ ਅਸੀਂ ਇਹ ਪ੍ਰੇਰਣਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਆਪਦੇ ਜਿਹੜੇ ਮਤਲਬ ਜ਼ਰੂਰੀ ਕੰਮ ਹੈ, ਇਸ ਗੱਲ ਦਾ ਮੈਂ ਅਫਸੋਸ ਕਰਨਾ ਚਾਹੁੰਦਾ ਕਿ ਸਿਆਸੀ ਰੈਲੀਆਂ ਦੇ ਵਿੱਚ ਬਹੁਤ ਵੱਡੀ ਭੀੜ ਹੈ ਤੇ IPL ਦੇ ਵਿੱਚ ਗਰਾਊਂਡ ਭਰੇ ਪਏ ਆ, ਪਰ ਸਾਡੀ ਤਰਾਸਦੀ ਇਹ ਹੈ ਕਿ ਪੰਜਾਬ ਦੇ ਬਲੱਡ ਬੈਂਕ ਖਾਲੀ ਹੈ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਹੈ ਕਿ ਨੌਜਵਾਨਾਂ ਦੇ ਵਿੱਚ ਜਾਗਰੂਕਤਾ ਦੀ ਬਹੁਤ ਵੱਡੀ ਕਮੀ ਹੈ। ਸਿਆਸੀ ਪਾਰਟੀਆਂ ਦੇ ਮਗਰ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਮਾਰਦੇ ਦਿਸ਼ਾ ਭਟਕੇ ਹੋਏ ਨੌਜਵਾਨਾਂ ਨੂੰ ਮੇਰੀ ਅਪੀਲ ਹੈ ਕਿ ਮਨੁੱਖਤਾ ਦੇ ਭਲੇ ਲਈ ਖੂਨਦਾਨ ਕਰਨ ਲਈ ਅੱਗੇ ਆਓ। ਸਾਡਾ ਇਹ ਸਮਾਜਿਕ ਫਰਜ਼ ਹੈ। ਅਸੀਂ ਪਹਿਲਾਂ ਆਪ ਖੂਨਦਾਨ ਕਰਦੇ ਹਾਂ, ਸਾਡੀ ਟੀਮ ਖੂਨਦਾਨ ਕਰਦੀ ਹੈ, ਸਾਡੇ ਬੱਚੇ ਇਹਨਾਂ ਲਈ ਸਾਡੇ ਲਈ ਰੋਲ ਮਾਡਲ ਨੇ ਜੋ ਖੂਨਦਾਨ ਲਈ ਹੋਰਾਂ ਨੂੰ, ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਨੇ। ਤੇ ਸਾਡਾ ਸਮਾਜਿਕ ਫਰਜ਼ ਹੈ ਕਿ ਅਸੀਂ ਪਹਿਲਾਂ ਬਲੱਡ ਬੈਂਕ ਪਹੁੰਚੀਏ, ਉੱਥੇ ਪਤਾ ਕਰੀਏ ਵੀ ਇੱਥੇ ਖੂਨ ਦੀ ਕਮੀ ਤਾਂ ਨਹੀਂ। ਜਿਹੜੇ ਮਰੀਜ਼ ਦਾਖਲ ਹੁੰਦੇ ਆ ਹਸਪਤਾਲਾਂ ਦੇ ਵਿੱਚ, cancer, delivery case, thalassemia, accident case ਔਰ ਪੰਜਾਬ ਦੇ ਵਿੱਚ ਕਿਡਨੀ ਦੇ ਕਿੰਨੇ ਮਰੀਜ਼ ਹੋ ਗਏ ਆ, ਉਹਨਾਂ ਮਰੀਜ਼ਾਂ ਲਈ ਵੱਧ ਤੋਂ ਵੱਧ ਆਪਾਂ ਖੂਨਦਾਨ ਕਰੀਏ। ਕਿਸੇ ਇੱਕ ਸੰਸਥਾ ਵੱਲੋਂ ਇਹ ਜਿਹੜੀ ਖੂਨ ਦੀ ਕਮੀ ਹੈ ਉਹ ਪੂਰੀ ਨਹੀਂ ਕੀਤੀ ਜਾ ਸਕਦੀ। ਜਿੰਨੀਆਂ ਸੰਸਥਾਵਾਂ, ਜਿੰਨੇ ਡੋਨਰ, ਜਿੰਨੇ ਯੂਥ ਹੈ, ਉਹ ਅੱਗੇ ਆਉਣੀ ਚਾਹੀਦੀ ਹੈ ਖੂਨਦਾਨ ਕਰਨ ਲਈ।
ਇੰਨਾ ਤੁਸੀਂ ਨੇਕ ਕੰਮ ਕਰਦੇ ਹੋ, ਨੌਜਵਾਨਾਂ ਨੂੰ ਵਧੀਆ ਜਗ੍ਹਾ ਤੇ ਲਾ ਰਹੇ ਹੋ, ਕਿਆ ਸਰਕਾਰ ਵੱਲੋਂ ਵੀ ਤੁਹਾਨੂੰ ਕੋਈ ਸਹਿਯੋਗ ਮਿਲਦਾ ਹੈ?
ਪੰਜਾਬ ਦੇ ਵਿੱਚ ਇਸ ਸਮੇਂ 4 ਲੱਖ ਖੂਨਦਾਨੀ ਨੇ ਜੋ ਅਲੱਗ-ਅਲੱਗ ਬਲੱਡ ਬੈਂਕਾਂ ਦੇ ਵਿੱਚ ਪਹੁੰਚ ਕੇ ਐਕਟਿਵ ਬਲੱਡ ਡੋਨਰਸ, ਜਿਨ੍ਹਾਂ ਨੂੰ ਅਸੀਂ ਫਰਿਸ਼ਤੇ ਕਹਿੰਦੇ ਹਾਂ, ਐਕਟਿਵ ਬਲੱਡ ਡੋਨਰਸ ਨੇ, ਜਿਨ੍ਹਾਂ ਨੇ ਸਰਕਾਰ ਨੂੰ ਅੱਖੋਂ ਪਰੋਖੇ ਕਰ ਦਿੱਤਾ। ਖੂਨਦਾਨ ਕਰਕੇ ਕੀਮਤੀਆਂ ਜਾਨਾਂ ਬਚਾਉਣ ਵਾਲੇ ਜਿਹੜੇ ਸਾਡੇ ਲਾਈਫ ਸੇਵਰ ਨੇ, ਪਿਛਲੇ 7 ਸਾਲਾਂ ਤੋਂ ਸਾਡੀ ਜਿਹੜਾ ਮਿਸ਼ਨ ਲਾਲੀ ਤੇ ਹਰਿਆਲੀ ਟੀਮ ਹੈ, ਉਹ ਮੰਗ ਕਰਦੀ ਹੈ ਸਿਹਤ ਮੰਤਰੀ ਤੋਂ, ਪੰਜਾਬ ਦੀਆਂ ਸਰਕਾਰਾਂ ਤੋਂ, ਮਾਨਯੋਗ ਡਿਪਟੀ ਕਮਿਸ਼ਨਰ, ਮਾਨਯੋਗ ਜਿਹੜੇ ਹੈਲਥ ਦੇ ਸਾਡੇ ਬੜੇ ਬੜੇ ਅਫਸਰ ਨੇ ਕਿ 4 ਲੱਖ ਖੂਨਦਾਨੀਆਂ ਦਾ ਜਿਹੜਾ ਭਲਾਈ ਬੋਰਡ ਹੈ ਉਹਦਾ ਗਠਨ ਕੀਤਾ ਜਾਵੇ ਔਰ ਗਠਨ ਦੇ ਵਿੱਚ ਜਿੰਨੇ ਵੀ ਲਾਈਫ ਸੇਵਰ ਬਲੱਡ ਡੋਨੇਟ ਕਰਦੇ ਨੇ ਉਹਨਾਂ ਦਾ 10 ਲੱਖ ਦਾ ਜਿਹੜਾ ਬੀਮਾ ਹੈ, ਸਿਹਤ ਬੀਮਾ, ਉਹ ਕੀਤਾ ਜਾਵੇ, ਉਹਨਾਂ ਨੂੰ ਟੋਲ ਟੈਕਸ ਮਾਫ ਕੀਤੇ ਜਾਣ। ਖੂਨਦਾਨੀਆਂ ਨੂੰ, ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਜ਼ਿਲ੍ਹਾ ਪੱਧਰ ਤੇ, ਬਲਾਕ ਪੱਧਰ ਤੇ ਮੋਬਾਈਲ ਵੈਨਾਂ ਦਾ, ਮੋਬਾਈਲ ਬਲੱਡ ਬੈਂਕਾਂ ਦਾ ਗਠਨ ਕੀਤਾ ਜਾਵੇ, District donors motivator, block donors motivator ਗਠਨ ਕੀਤਾ ਜਾਵੇ। ਇਹਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ 4 ਲੱਖ ਖੂਨਦਾਨੀਆਂ ਦਾ ਜਿਹੜਾ ਭਲਾਈ ਦਾ ਬੋਰਡ ਹੈ ਉਹਦਾ ਗਠਨ ਕੀਤਾ ਜਾਵੇ। ਇਹਨਾਂ ਦੇ ਮੰਗ ਪੱਤਰ ਮਾਨਯੋਗ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ, ਉਸ ਤੋਂ ਪਹਿਲਾਂ ਜਿੰਨੇ ਵੀ ਸਿਹਤ ਮੰਤਰੀ ਰਹੇ ਨੇ, ਜਿੰਨੇ ਵੀ ਅਫਸਰ ਰਹੇ ਨੇ, ਅਸੀਂ ਉਹਨਾਂ ਤੱਕ ਪਹੁੰਚਦੇ ਕੀਤੇ, ਪਰ ਸਰਕਾਰ ਨੇ ਅੱਜ ਤੱਕ ਸਾਡੀ ਨਹੀਂ ਸੁਣੀ। ਜਦੋਂ ਚੋਣਾਂ ਦਾ ਮਾਹੌਲ ਗਰਮ ਹੈ ਇਸ ਸਮੇਂ, ਤੇ ਉਹਦੇ ਵਿੱਚ ਚੋਣ ਜਿਹੜੇ ਮਨੋਰਥ ਨੇ, ਜੋ ਇਲੈਕਸ਼ਨ ਕਮਿਸ਼ਨ ਵੱਲੋਂ ਗਾਈਡਲਾਈਨਸ ਨੇ ਹਰ ਇੱਕ ਪਾਰਟੀਆਂ ਦੇ, ਉਹਦੇ ਵਿੱਚ ਇਹ ਚੀਜ਼ਾਂ ਮਨਫੀ ਨੇ, ਕਿਸੇ ਵੀ ਪਾਰਟੀ ਨੇ ਇਸ ਨੂੰ ਅਹਿਮੀਅਤ ਨਹੀਂ ਦਿੱਤੀ। ਸੋ ਸਾਡੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਬੇਨਤੀ ਹੈ ਕਿ 4 ਲੱਖ ਖੂਨਦਾਨੀਆਂ ਜਿਹੜਾ ਭਲਾਈ ਦਾ ਜਿਹੜਾ ਬੋਰਡ ਹੈ, ਮਿਸ਼ਨ ਲਾਲੀ ਤੇ ਹਰਿਆਲੀ ਬਲੱਡ ਹੈਲਪਲਾਈਨ ਫਾਊਂਡੇਸ਼ਨ ਦੀ ਜੋ ਮੰਗ ਹੈ ਲੰਮੇ ਸਮੇਂ ਤੋਂ ਲਟਕਦੀ ਹੈ, ਉਹ ਇਹਨਾਂ ਨੂੰ ਜਲਦ ਤੋਂ ਜਲਦ ਪੂਰਾ ਕਰੇ।
ਤੇ ਅੱਜ ਕਿੰਨੇ ਕੁ ਯੂਨਿਟ ਖੂਨਦਾਨ ਹੋ ਚੁੱਕਿਆ?
ਸਰ, ਇਸ ਸਮੇਂ 1.5 ਘੰਟਾ ਹੋ ਗਿਆ ਖੂਨਦਾਨ ਕੈਂਪ ਚੱਲਦੇ ਨੂੰ, 30 ਤੋਂ ਵੱਧ ਯੂਨਿਟ ਇਕੱਤਰ ਹੋ ਗਏ ਨੇ। ਜਿੰਨੀ ਬਲੱਡ ਬੈਂਕ ਏਪੀ ਜੈਨ ਹਸਪੀਟਲ ਦੀ ਰਿਕੁਆਇਰਮੈਂਟ ਹੈ ਉਹ ਤਕਰੀਬਨ 70 ਤੋਂ 80 ਯੂਨਿਟ ਅਸੀਂ ਜਮ੍ਹਾਂ ਕਰਾ ਕੇ ਜਾਵਾਂਗੇ। ਯੂਨਿਟ ਦੇ ਵਿੱਚ ਕੋਈ ਗਿਣਤੀ ਜਾਂ ਕਲੈਕਸ਼ਨ ਨਹੀਂ ਹੁੰਦੀ, ਪਰ ਕੋਸ਼ਿਸ਼ ਇਹ ਰਹਿੰਦੀ ਹੈ ਕਿ ਜਿੰਨੇ ਵੱਧ ਤੋਂ ਵੱਧ ਡੋਨਰ ਪਹੁੰਚਣ, ਪ੍ਰੇਰਿਤ ਹੋ ਕੇ ਉਹ ਖੂਨਦਾਨ ਕਰਨ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।